Thank you ਜੀ, ਬਹੁਤ ਬਹੁਤ ਸ਼ੁਕਰੀਆ ਸਰ, thank you.
Press conference ਕੀਤੀ ਜਾ ਰਹੀ ਹੈ।
ਅੱਜ ਜ਼ਿਲ੍ਹਾ ਫਿਰੋਜ਼ਪੁਰ ਸਾਡੇ ਕਾਂਗਰਸ ਆਫਿਸ ਦੇ ਵਿੱਚ ਅੱਜ ਦਾ ਜੋ ਸਾਡਾ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਹੈ ਵੀ ਤੁਹਾਨੂੰ ਸਭ ਨੂੰ ਪਤਾ ਹੈ, ਪਿਛਲੇ ਦਿਨੀ ਬੀਜੇਪੀ ਦੇ ਸੈਂਟਰ ਗਵਰਨਮੈਂਟ ਦੇ ਜਿਹੜੇ ਮਿਨਿਸਟਰ ਨੇ ਅਮਿਤ ਸ਼ਾਹ ਜੀ, ਉਹਨਾਂ ਨੇ ਬਾਬਾ ਸਾਹਿਬ ਦੇ ਪ੍ਰਤੀ ਬਹੁਤ ਹੀ ਭੱਦੀ ਸ਼ਬਦਾਵਲੀ ਬੋਲੀ ਹੈ। ਉਹਦੇ ਪ੍ਰਤੀ ਅੱਜ ਅਸੀਂ ਇੱਥੇ ਕਾਨਫਰੰਸ ਕਰ ਰਹੇ ਹਾਂ। ਸਾਡੇ ਪੰਜਾਬ ਦੇ ਸਪੋਕਸਪਰਸਨ ਸਾਡੇ ਰੂਬੀ ਜੀ ਗਿੱਲ ਸਾਹਿਬ ਉਹ ਮੌਜੂਦ ਨੇ, ਬਾਕੀ ਤੁਹਾਨੂੰ ਸਾਰਾ ਕੁਝ ਵਿਸਤਾਰ ਦੇ ਵਿੱਚ ਬਰੀਫ ਕਰਨਗੇ।
ਇੱਕ ਤਾਂ ਜ਼ਿਲ੍ਹਾ ਕਾਂਗਰਸ ਕਮੇਟੀ ਫਿਰੋਜ਼ਪੁਰ ਦਾ ਧੰਨਵਾਦ, ਪ੍ਰੈਸ ਵਾਲੇ ਵੀਰ, ਕਿਉਂਕਿ ਫਿਰੋਜ਼ਪੁਰ ਦੀ ਪ੍ਰੈਸ ਇਹ ਸ਼ਹੀਦਾਂ ਦੀ ਧਰਤੀ ਹੈ ਔਰ ਇੱਥੋਂ ਦੀ ਪ੍ਰੈਸ ਵੀ ਜੋਸ਼ੀਲੀ ਹੈ ਔਰ ਹਮੇਸ਼ਾ ਸੱਚੇ ਤੇ ਹੱਕ ਦੇ ਮੁੱਦੇ ਚੱਕਦੀ ਹੈ। ਮੇਰੇ ਨਾਲ ਅੱਜ ਆਸ਼ੂ ਬਾਂਗੜ ਜੀ, ਸਾਡੇ ਫਿਰੋਜ਼ਪੁਰ ਦਿਹਾਤੀ ਤੋਂ ਚੋਣ ਲੜੇ, ਖੋਸਾ ਸਾਹਿਬ, ਰਿਸ਼ੀ ਸ਼ਰਮਾ ਜੀ, ਪਰਮਿੰਦਰ ਹਾਂਡਾ ਜੀ, ਬਲਾਕ ਦੇ ਪ੍ਰਧਾਨ, ਜੇ ਕਿਸੇ ਦਾ ਨਾਮ ਲੈਣਾ ਭੁੱਲ ਗਿਆ ਮਾਫੀ ਚਾਹੁੰਦਾ, ਸਾਰੇ ਕਾਂਗਰਸ ਪਾਰਟੀ ਦੇ ਵਰਕਰ, ਧੰਨਵਾਦ। ਅੱਜ ਦਾ ਮੁੱਖ ਮੁੱਦਾ ਇਹ ਹੈ ਜੀ ਕਿ ਜੋ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਦੇ ਵੱਲੋਂ ਜੋ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਅਗੇਂਸਟ ਭੱਦੀ ਸ਼ਬਦਾਵਲੀ ਬੋਲੀ ਗਈ ਹੈ, ਉਹਨਾਂ ਵੱਲੋਂ ਬੋਲਿਆ ਗਿਆ ਕਿ "ਅੰਬੇਡਕਰ ਅੰਬੇਡਕਰ ਜਿਤਨਾ करते हो, उतना अगर भगवान का नाम लो तो ਤੁਹਾਡੀਆਂ ਸੱਤ ਪੀੜ੍ਹੀਆਂ ਤਰ ਜਾਣਗੀਆਂ।" ਮਤਲਬ ਕਿ ਇਹਨਾਂ ਦੇ ਵਿੱਚ ਇੰਨੀ ਈਗੋ ਔਰ ਇੰਨੀ ਜੈਲਸੀ ਹੈ ਡਾਕਟਰ ਸਾਹਿਬ ਦੇ ਪ੍ਰਤੀ ਕਿ ਜਿਨ੍ਹਾਂ ਨੇ ਇਸ ਦੇਸ਼ ਦਾ ਐਡਾ ਵੱਡਾ ਸੰਵਿਧਾਨ ਸਿਰਜਿਆ ਔਰ ਅੱਜ ਸਾਡੇ ਲੋਕਾਂ ਨੂੰ ਜੇ ਕਿਤੇ ਨਿਆਂ ਮਿਲਦਾ ਹੈ ਔਰ ਡਾਕਟਰ ਸਾਹਿਬ ਦਾ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਔਰ ਕਾਂਗਰਸ ਪਾਰਟੀ ਹਮੇਸ਼ਾ ਸਿਰ ਝੁਕਾ ਕੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਸਲਾਮ ਕਰਦੀ ਹੈ। ਔਰ ਉਹਨਾਂ ਵੱਲੋਂ ਭੱਦੀ ਸ਼ਬਦਾਵਲੀ ਬੋਲੀ ਗਈ ਔਰ ਉਦੋਂ ਬਾਅਦ ਕੀ ਹੋਇਆ ਕਿ ਕਾਂਗਰਸ ਦੇ ਸਾਂਸਦ ਸ਼੍ਰੀ ਰਾਹੁਲ ਗਾਂਧੀ ਜੀ, ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ ਜਦੋਂ ਉੱਥੇ ਪ੍ਰੋਟੈਸਟ ਕਰ ਰਹੇ ਸੀ ਪਾਰਲੀਮੈਂਟ ਦੇ ਬਾਹਰ ਤੇ ਧੱਕਾ ਮੁੱਕੀ ਉਹਨਾਂ ਨਾਲ ਕੀਤੀ ਗਈ, ਮੱਲਿਕਾਰਜੁਨ ਖੜਗੇ ਜੀ ਨੀਚੇ ਗਿਰ ਗਏ ਔਰ ਬਾਅਦ 'ਚੋਂ ਇੱਕ ਝੂਠੀ FIR Rahul Gandhi ji ਦੇ ਖਿਲਾਫ ਦਰਜ ਕਰ ਦਿੱਤੀ ਗਈ ਭਾਜਪਾ ਦੇ ਸਾਂਸਦਾਂ ਵੱਲੋਂ। ਐਡਮਿਟ ਹੋ ਗਏ ICU ਦੇ ਵਿੱਚ ਬਹਾਨਾ ਬਣਾ ਕੇ। ਔਰ ਇਹ ਸਰਕਾਰ ਨੇ ਕੋਈ ਪਹਿਲੀ ਵਾਰੀ ਨਹੀਂ, ਕਿਉਂਕਿ ਇਹ ਡਾਕਟਰ ਸਾਹਿਬ ਦੇ ਅਗੇਂਸਟ, ਇਹ ਤਾਂ ਜੇ ਇਹਨਾਂ ਦਾ ਵੱਸ ਚੱਲੇ, ਜਿਵੇਂ ਹੁਣ ਕਹਿ ਦਿੰਦੇ ਜੀ one nation one election, one nation one company, Ambani, Adani, Amit Shah ਔਰ ਮੋਦੀ। ਇਹਨਾਂ ਨੂੰ ਤਾਂ ਜੈਲਸੀ ਹੁੰਦੀ ਹੈ ਕਿ ਡਾਕਟਰ ਸਾਹਿਬ, ਇਹ ਲੋਕਤੰਤਰਕ ਪਾਰਟੀਆਂ ਜਿਵੇਂ ਕਾਂਗਰਸ ਪਾਰਟੀ ਅੱਜ ਇਸ ਸੰਵਿਧਾਨ ਨੂੰ ਜਿੰਦਾ ਰੱਖਿਆ, ਇਲੈਕਸ਼ਨ ਹੁੰਦਾ, ਇਹ ਤਾਂ ਚਾਹੁੰਦੇ ਇਲੈਕਸ਼ਨ ਹੀ ਨਾ ਹੋਵੇ, ਕਿ ਇੱਕੋ ਵਾਰੀ ਮਸ਼ੀਨਾਂ 'ਚ ਸੈਟਿੰਗ ਕਰੀਏ ਔਰ ਜਿਹੜਾ ਕਿ ਕਦੇ ਵੀ ਇਲੈਕਸ਼ਨ ਨਾ ਹੋਵੇ। ਜਿਵੇਂ ਧਾਰਾ 370 ਤੋੜੀ ਗਈ, ਨੋਟਬੰਦੀ ਕਿਸ ਤਰੀਕੇ ਨਾਲ ਕੀਤੀ ਗਈ, GST ਦੇ ਮੁੱਦੇ ਤੇ ਕਿਸ ਤਰੀਕੇ ਨਾਲ ਬਿਜ਼ਨਸਮੈਨਾਂ ਨੂੰ ਰੋਲਿਆ ਗਿਆ ਔਰ ਕਿਵੇਂ ਕਾਰਪੋਰੇਟ ਘਰਾਣਿਆਂ ਨੂੰ ਸਾਰਾ ਦੇਸ਼ ਗਿਰਵੀ ਕਰਕੇ ਰੱਖਿਆ, ਚਾਹੇ ਉਹ ਰੇਲਵੇ ਹੋਵੇ, ਚਾਹੇ ਉਹ ਏਅਰਲਾਈਨਸ ਹੋਣ, ਚਾਹੇ ਉਹ BSNL ਅੱਜ ਹਾਸ਼ੀਏ ਤੇ ਪਹੁੰਚ ਚੁੱਕਿਆ ਹੈ ਔਰ ਹਰ ਚੀਜ਼ ਅੰਬਾਨੀ ਅਡਾਨੀ ਨੂੰ ਜਿਹੜੀ ਹੈ ਦੇਸ਼ ਦੀ ਵੇਚ ਦਿੱਤੀ ਗਈ ਹੈ ਕਿ ਤੁਸੀਂ, ਚਾਹੇ ਕੋਲ ਮਾਈਨਸ ਹੋਣ ਔਰ ਕਸ਼ਮੀਰ ਤੇ ਹਿਮਾਚਲ ਦੇ ਸੇਬਾਂ ਦੇ ਵੀ, ਜਿਵੇਂ ਕਿ ਅੱਜ ਕਿਸਾਨ ਮੰਡੀਆਂ ਤੇ ਰੁਲ ਰਿਹਾ ਹੈ, ਅੱਜ ਕਿਸਾਨਾਂ ਦੇ ਹੱਕ ਦੇ ਲਈ ਜਦੋਂ ਸਵਾਲ ਪੁੱਛਦੇ ਆ ਰਾਹੁਲ ਗਾਂਧੀ ਜੀ, ਤਕਲੀਫ ਤਾਂ ਹੁੰਦੀ ਹੈ।
ਅੱਜ ਪਿਛਲੇ 27 28 ਦਿਨਾਂ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਆ, ਉਹਨਾਂ ਦੀ ਤਾਂ ਬਾਤ ਪੁੱਛਣ ਨਹੀਂ ਆਈ ਇਹ ਭਾਜਪਾ। ਔਰ ਪੰਜਾਬ ਦੇ ਵਿੱਚ ਹੁਣ ਹਰਿਆਣੇ 'ਚ ਇਹਨਾਂ ਨੇ ਐਮਐਸਪੀ ਕਰਤੀ, ਪੰਜਾਬ 'ਚ ਕਰੋ। ਪੰਜਾਬ 'ਚ ਤੁਹਾਨੂੰ ਕੌਣ ਰੋਕਦਾ? ਪੰਜਾਬ ਸਰਕਾਰ ਕਰੇ। ਸੈਂਟਰ ਦੀ ਸਰਕਾਰ ਪੰਜਾਬ ਨੂੰ ਸਪੈਸ਼ਲ ਪੈਕੇਜ ਕਿਉਂ ਨਹੀਂ ਦਿੰਦੀ? ਔਰ ਇਹ ਸਾਰੀਆਂ ਗੱਲਾਂ ਹੈ। ਔਰ ਮੁੱਖ ਏਜੰਡਾ ਇਹ ਸੀਗਾ ਕਿ ਜਿਸ ਤਰੀਕੇ ਦੇ ਨਾਲ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਇਹਨਾਂ ਦੀ ਜੋ ਸੋਚ ਹੈ ਭਾਜਪਾ ਦੀ, ਉਹ ਨੰਗਾ ਚਿਹਰਾ ਸਾਹਮਣੇ ਆਇਆ। ਔਰ ਅਸੀਂ ਇਹ ਮੰਗ ਕਰਦੇ ਹਾਂ ਕਿ ਅਮਿਤ ਸ਼ਾਹ ਅਸਤੀਫਾ ਦਿਓ ਔਰ ਅਮਿਤ ਸ਼ਾਹ ਤੇ FIR ਦਰਜ ਹੋਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦੇਸ਼ ਦੇ ਲੋਕਾਂ ਦੇ ਇਮੋਸ਼ਨਸ ਨੂੰ ਜਿਹੜਾ ਕਿ ਭੜਕਾਇਆ ਹੈ, ਕਿਉਂਕਿ ਦੇਸ਼ ਦੇ ਲੋਕ ਜਿੰਨਾ ਸਤਿਕਾਰ ਮਤਲਬ ਸ਼ਹੀਦ ਭਗਤ ਸਿੰਘ, ਸ਼ਹੀਦ ਊਧਮ ਸਿੰਘ, ਇਹਨਾਂ ਸ਼ਹੀਦਾਂ ਦਾ ਕਰਦੇ ਆ, ਉਨਾ ਹੀ ਸਤਿਕਾਰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਵੀ ਕਰਦੇ ਆ। ਹਰ ਵਰਗ ਕਰਦਾ ਹੈ, ਹਰ ਇੱਕ ਵਿਅਕਤੀ ਉਹਨਾਂ ਦਾ ਜਿਹੜਾ, ਹਰ ਇੱਕ ਨੌਜਵਾਨ ਉਹਨਾਂ ਦਾ ਸਤਿਕਾਰ ਕਰਦਾ ਹੈ ਔਰ ਉਹਨਾਂ ਦੇ ਸਤਿਕਾਰ ਨੂੰ ਜਿਹੜੀ ਠੇਸ ਪਹੁੰਚਾਈ ਹੈ, ਉਹਦੀ ਮਾਫੀ ਭਾਜਪਾ ਨੂੰ ਮੰਗਣੀ ਚਾਹੀਦੀ।